ਰਿਸ਼ਤਿਆਂ ਦੀ ਕਹਾਣੀ ਹੈ, ਰਿਸ਼ਤਿਆਂ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਜਾਂਦੇ ਨੇ ਤੇ ਕੰਪੇਅਰ ਕੀਤੇ ਇਹਨੂੰ ਰੁੱਤਾਂ ਦੇ ਨਾਲ ਵੀ ਠੰਡ ਤੋਂ ਬਾਅਦ ਗਰਮੀ ਵੀ ਆਉਂਦੀ ਹੈ ਜੀ, ਪੱਤਝੜ ਹੈ ਤਾਂ ਬਸੰਤ ਵੀ ਹੈਗੀ ਹੈ। ਸੋ ਇੱਦਾਂ ਰਿਸ਼ਤਿਆਂ ਦੇ ਵਿੱਚ ਦੁੱਖ ਸੁੱਖ ਵੀ ਨੇ, ਪਰ ਸਾਨੂੰ ਉਹਨਾਂ ਨੂੰ ਕਬੂਲ ਕਰਨਾ ਚਾਹੀਦਾ ਤੇ ਕਿਸ ਤਰੀਕੇ ਨਾਲ ਆਪਾਂ ਰਿਸ਼ਤੇ ਨੂੰ ਨਿੱਘਾ ਕਰ ਸਕਦੇ ਹਾਂ, ਉਹ ਸਾਰੇ ਇੱਕ ਜਰਨੀ ਦੀ ਇਹ ਪੂਰੀ ਜਰਨੀ ਹੈ ਜੀ ਸੰਗਰਾਂਦ। ਬਹੁਤ ਮਿਹਨਤ ਦੇ ਨਾਲ ਫਿਲਮ ਬਣਾਈ ਹੈ, ਸਾਰੇ ਬਣਾਉਂਦੇ ਨੇ, ਖੈਰ ਅਸੀਂ ਵੀ ਬਹੁਤ ਮਿਹਨਤ ਕੀਤੀ ਆ ਤੇ ਇੱਕ ਚੰਗੀ ਤੁਹਾਨੂੰ ਮੈਸੇਜ ਦੇ ਨਾਲ ਨਾਲ ਇੱਕ ਬਹੁਤ ਵਧੀਆ ਐਂਟਰਟੇਨਮੈਂਟ ਹੋਊਗੀ ਦਰਸ਼ਕਾਂ ਦੀ, ਆਮ ਪ੍ਰੀਟੀ ਸ਼ੋਰ। ਸੇ ਬਾਈ ਮਾਰਚ ਨੂੰ ਜੀ ਤੁਸੀਂ ਜ਼ਰੂਰ ਦੇਖ ਕੇ ਜਾਇਓ ਆਪਣੇ ਪੂਰੇ ਪਰਿਵਾਰ ਦੇ ਨਾਲ, ਪਰਿਵਾਰਕ ਫਿਲਮ ਹੈ। ਕਈ ਵਾਰੀ ਦੇਖਦੇ ਹਾਂ ਕਿ ਫਿਲਮਾਂ ਜ਼ਿਆਦਾ ਵਧੀਆ ਨਹੀਂ ਕੰਮ ਕਰ ਸਕਦੀਆਂ ਹੈਗੀਆਂ ਨੇ, ਪਰ ਪੰਜਾਬੀ ਫਿਲਮ ਹੈ ਜੀ, as a Punjabi I think ਸਾਰੇ ਜਾਣੇ ਜੇ ਇੱਕ ਇੱਕ ਵਾਰੀ ਜਾ ਕੇ ਦੇਖ ਆਉਂਗੇ ਤਾਂ ਪੂਰੀ ਸਾਡੀ ਇੰਡਸਟਰੀ ਉੱਤੇ ਉੱਠਦੀ ਹੈਗੀ ਆ। ਤੇ ਬਾਕੀ ਸਾਡੀ ਫਿਲਮ ਹੈ ਜੀ ਤੁਹਾਡਾ ਮਨੋਰੰਜਨ ਪੂਰਾ ਕਰੂਗੀ, ਪੈਸਾ ਵਸੂਲ ਹੈ ਜੀ। ਸੋ don't worry, ਤੁਸੀਂ ਜਾਓ ਦੇਖਿਓ ਤੇ ਆਨੰਦ ਮਾਣ ਕੇ ਵਾਪਸ ਆਉਂਗੇ।
ਸਤਿ ਸ਼੍ਰੀ ਅਕਾਲ ਜੀ, Nirpakh Post ਵੇਖ ਰਹੇ ਹੋ ਤੁਸੀਂ ਤੇ ਪੰਜਾਬੀ ਫਿਲਮ ਆਉਣ ਵਾਲੀ ਹੈ ਸੰਗਰਾਂਦ ਬਾਈ ਮਾਰਚ ਨੂੰ ਤੇ ਮੇਰੇ ਨਾਲ ਮੌਜੂਦ ਨੇ ਗੈ ਗੈਵੀ ਚਾਹਲ ਜੀ। ਸਰ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਜੀ, ਸਤਿ ਸ਼੍ਰੀ ਅਕਾਲ
ਪਹਿਲੀ ਗੱਲ ਤਾਂ ਸਰ, ਫਿਲਮ ਆ ਰਹੀ ਹੈ ਤੇ ਅੱਜ ਜੋ ਵੀ ਰਿਲੀਜ਼ ਹੋਇਆ ਟ੍ਰੇਲਰ, ਖੁਸ਼ੀ ਹੋਈ ਸਰ ਦੇਖ ਕੇ। ਪੰਜਾਬੀ ਤੁਹਾਨੂੰ ਵੇਖ ਕੇ ਨਾ ਸਰ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਤੁਸੀਂ ਬਹੁਤ ਟਾਈਮ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਹੋ।
ਜੀ।
ਜਦੋਂ ਬਾਲੀਵੁੱਡ ਵਿੱਚ ਵੀ ਹੁੰਦੇ ਹੋ ਤੇ ਹੁੰਦਾ ਕਿ ਯਾਰ ਸਾਡਾ ਪੰਜਾਬੀ ਮੁੰਡਾ ਕੰਮ ਕਰ ਰਿਹਾ ਹੈ ਨਾ ਇਹ, ਤੇ ਬਹੁਤ ਸਾਲਾਂ ਤੋਂ ਵੇਖ ਰਹੇ ਹਾਂ ਸਰ ਤੁਹਾਨੂੰ। ਫਿਲਮ ਜਦੋਂ ਆਈ ਸੀ ਬਹੁਤ ਪਹਿਲਾਂ ਮਜਾਜਣ, ਉਦੋਂ ਤੋਂ ਜਿੱਦਾਂ ਤੁਸੀਂ ਹੋ ਹਲੇ ਤੱਕ ਬਿਲਕੁਲ ਸੇਮ ਹੀ ਹੋ ਸਰ।
Thank you ਜੀ, ਤੁਹਾਡਾ ਪਿਆਰ ਹੈ ਜੀ, ਸਾਰਿਆਂ ਦਾ ਪਿਆਰ ਸਤਿਕਾਰ ਹੈ, ਸੋ ਜਿਨ੍ਹਾਂ ਨੇ ਪਸੰਦ ਕੀਤਾ ਜੀ। ਬਾਕੀ ਮਿੱਟੀ ਨਾਲ ਜੁੜੇ ਹੋਏ ਹਾਂ ਜੀ, ਪੰਜਾਬੀ ਕੰਮ ਕਰਕੇ ਖੁਸ਼ੀ ਮਿਲਦੀ ਹੈ। ਸੋ ਅਗੇਨ thank you ਜੀ ਸਾਰਿਆਂ ਦਾ ਜਿਨ੍ਹਾਂ ਨੇ ਅਜੇ ਤੱਕ ਮੈਨੂੰ ਪ੍ਰਵਾਨ ਕੀਤਾ ਹੋਇਆ।
ਫਿਲਮ ਬਾਰੇ ਦੱਸੋ ਸਰ ਥੋੜ੍ਹਾ, ਕਿਉਂਕਿ ਤੁਹਾਡੇ ਕਰੈਕਟਰ ਕਾਫੀ ਨੇ ਫਿਲਮ ਦੇ ਵਿੱਚ ਹੈ ਨਾ, ਤੁਸੀਂ ਅਲੱਗ-ਅਲੱਗ ਕਰੈਕਟਰ ਪਲੇ ਕੀਤੇ ਨੇ ਹੈ ਨਾ, ਤੁਸੀਂ ਆਪਣੇ ਲੁੱਕ ਦੇ ਉੱਤਰ ਕੇ ਕਿੰਨੀ ਕੁ ਮਿਹਨਤ ਕੀਤੀ ਆ?
ਮਿਹਨਤ ਬਹੁਤ ਕੀਤੀ ਹੈ ਜੀ ਮੈਂ, ਕਿਉਂਕਿ ਸਾਡੇ ਕੋਲ ਤੀਹ ਪੈਂਤੀ ਦਿਨ ਦਾ ਸਕੇਡਿਊਲ ਸੀਗਾ, ਜਿਹਦੇ ਵਿੱਚ ਇੱਕ ਉਮਰ ਨੂੰ ਮੈਂ ਹੰਢਾਉਣਾ ਸੀਗਾ, ਮੈਚੁਰ ਵੀ ਹੈਗਾ, ਯੰਗ ਵੀ ਹੈਗਾ, ਤਾਂ ਉਹ ਮੇਨਟੇਨ ਕਰਨਾ ਇੰਨੇ ਟਾਈਮ ਦੇ ਵਿੱਚ। ਮੈਨੂੰ ਪਤਾ ਮੈਂ ਦੋ ਦੋ ਦਿਨ ਭੁੱਖਾ ਵੀ ਰਿਹਾ ਜੀ, ਪਾਣੀ ਵੀ ਨਹੀਂ ਪੀਤਾ। ਸੋ ਉਹ ਤੋਂ ਪਹਿਲਾਂ ਬੀਅਰਡ ਜਿਹੜੀ ਹੈਗੀ ਹੈ ਜੀ, ਉਹਨੂੰ ਪਹਿਲਾਂ ਤਿੰਨ ਮਹੀਨੇ ਲੱਗੇ, ਮੈਂ ਹੋਰ ਪ੍ਰੋਜੈਕਟ ਛੱਡੇ ਆਪਣੇ। ਸੋ ਇਹ ਬੈਕ ਆਫ the curtain ਮੇਰੀ ਤਿਆਰੀ ਸੀਗੀ ਜੀ। ਅਤੇ ਬਾਕੀ ਸੰਗਰਾਂਦ ਫਿਲਮ ਜੀ ਰਿਸ਼ਤਿਆਂ ਦੀ ਕਹਾਣੀ ਹੈ, ਰਿਸ਼ਤਿਆਂ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਜਾਂਦੇ ਨੇ ਤੇ ਕੰਪੇਅਰ ਕੀਤੇ ਇਹਨੂੰ ਰੁੱਤਾਂ ਦੇ ਨਾਲ ਵੀ ਠੰਡ ਤੋਂ ਬਾਅਦ ਗਰਮੀ ਵੀ ਆਉਂਦੀ ਹੈ ਜੀ, ਪੱਤਝੜ ਹੈ ਤਾਂ ਬਸੰਤ ਵੀ ਹੈਗੀ ਹੈ। ਸੋ ਇੱਦਾਂ ਰਿਸ਼ਤਿਆਂ ਦੇ ਵਿੱਚ ਦੁੱਖ ਸੁੱਖ ਵੀ ਨੇ, ਪਰ ਸਾਨੂੰ ਉਹਨਾਂ ਨੂੰ ਕਬੂਲ ਕਰਨਾ ਚਾਹੀਦਾ ਤੇ ਕਿਸ ਤਰੀਕੇ ਨਾਲ ਆਪਾਂ ਰਿਸ਼ਤੇ ਨੂੰ ਨਿੱਘਾ ਕਰ ਸਕਦੇ ਹਾਂ, ਉਹ ਸਾਰੇ ਇੱਕ ਜਰਨੀ ਦੀ ਇਹ ਪੂਰੀ ਜਰਨੀ ਹੈ ਜੀ ਸੰਗਰਾਂਦ।
ਬਿਲਕੁਲ ਪੂਰਾ ਪੰਜਾਬ ਵਿਖਾਇਆ ਗਿਆ ਫਿਲਮ ਦੇ ਵਿੱਚ ਤੇ ਗੱਤਕਾ ਵਗੈਰਾ ਵੀ ਖੇਲਦੇ ਮੁੰਡੇ। ਅ, ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਯੂਥ ਨੂੰ ਵੀ ਮੈਸੇਜ ਦਿੱਤਾ ਫਿਲਮ ਦੇ ਥਰੂ, ਹਨਾ?
ਬਿਲਕੁਲ ਜੀ, ਮੈਸੇਜ ਹੈਗਾ। ਅ, ਅ, ਰਿਸ਼ਤੇ ਤੋਂ ਵੱਡਾ ਜੀ ਕੀ ਮੈਸੇਜ ਹੋਣਾ ਹੈਗਾ ਵੀ ਆਪਣੇ ਰਿਸ਼ਤਿਆਂ ਦੀ ਅਹਿਮੀਅਤ ਨੂੰ ਪਹਿਚਾਣੋ। ਸੋ ਹੱਸਦੇ ਖੇਡਦੇ ਰਹੋ ਜੀ, ਬਸ ਇਹੀ ਹੈ।
ਤੇ ਫਿਲਮ ਦੇ ਬਾਰੇ ਕੀ ਕਹਿਣਾ ਚਾਹੋਗੇ ਸਰ? ਬਾਈ ਮਾਰਚ ਨੂੰ ਫਿਲਮ ਆ ਰਹੀ ਹੈ।
ਹਾਂਜੀ, ਬਹੁਤ ਮਿਹਨਤ ਦੇ ਨਾਲ ਫਿਲਮ ਬਣਾਈ ਹੈ, ਸਾਰੇ ਬਣਾਉਂਦੇ ਨੇ, ਖੈਰ ਅਸੀਂ ਵੀ ਬਹੁਤ ਮਿਹਨਤ ਕੀਤੀ ਆ ਤੇ ਇੱਕ ਚੰਗੀ ਤੁਹਾਨੂੰ ਮੈਸੇਜ ਦੇ ਨਾਲ ਨਾਲ ਇੱਕ ਬਹੁਤ ਵਧੀਆ ਐਂਟਰਟੇਨਮੈਂਟ ਹੋਊਗੀ ਦਰਸ਼ਕਾਂ ਦੀ, ਆਮ ਪ੍ਰੀਟੀ ਸ਼ੋਰ। ਸੇ ਬਾਈ ਮਾਰਚ ਨੂੰ ਜੀ ਤੁਸੀਂ ਜ਼ਰੂਰ ਦੇਖ ਕੇ ਜਾਇਓ ਆਪਣੇ ਪੂਰੇ ਪਰਿਵਾਰ ਦੇ ਨਾਲ। ਪਰਿਵਾਰਕ ਫਿਲਮ ਹੈ, ਆਪਣੇ ਯਾਰਾਂ ਮਿੱਤਰਾਂ ਦੇ ਨਾਲ, ਹਰ ਇੱਕ ਵਰਗ ਦੇ ਲਈ ਇਹਦੇ ਵਿੱਚ ਕੁਛ ਨਾ ਕੁਛ ਹੈਗਾ ਫਿਲਮ ਨੂੰ ਅ, ਦੇਖਣ ਦੇ ਲਈ। ਸੋ ਬਾਈ ਮਾਰਚ ਨੂੰ ਜਾ ਕੇ ਦੇਖ ਕੇ ਆਇਓ ਜੀ।
ਵੈਸੇ ਤਾਂ ਮੈਨੂੰ ਲੱਗਦਾ ਨਹੀਂ ਸਰ ਕਿ ਕਹਿਣ ਦੀ ਲੋੜ ਆ ਕਿ ਸਾਨੂੰ ਸਪੋਰਟ ਕਰੋ ਇੱਦਾਂ ਵਾਰ, ਕਿਉਂਕਿ ਹੁਣ ਜਿੱਦਾਂ ਅਸੀਂ ਪੰਜਾਬੀ ਵਧੀਆ ਕੰਮ ਕਰ ਰਹੇ ਹਾਂ ਤੇ ਸਾ- ਹਰ ਹਰ ਕੋਈ ਸਾਨੂੰ ਸਪੋਰਟ ਕਰ ਰਿਹਾ ਹੈ।
ਜੀ ਬਿਲਕੁਲ, ਹਾਂਜੀ, ਸਪੋਰਟ ਕਰ ਰਿਹਾ। ਆਪਣਾ ਪੰਜਾਬੀ ਸਿਨੇਮਾ ਕਾਫੀ ਉੱਪਰ ਉੱਠ ਚੁੱਕਿਆ ਹੈਗਾ, ਪਰ ਇਹੀ ਹੈ ਜੀ ਵੀ ਹਾਂਜੀ, ਮੈਂ ਤਾਂ ਫਿਰ ਉਹੀ ਗੱਲ ਕਹੂੰਗਾ ਜੀ, ਸਪੋਰਟ ਕਰਿਓ, ਕਿਉਂਕਿ ਅਸੀਂ ਕਈ ਵਾਰੀ ਦੇਖਦੇ ਹਾਂ ਕਿ ਫਿਲਮਾਂ ਜ਼ਿਆਦਾ ਵਧੀਆ ਨਹੀਂ ਕੰਮ ਕਰ ਸਕਦੀਆਂ ਹੈਗੀਆਂ ਨੇ, ਪਰ ਅ, ਪੰਜਾਬੀ ਫਿਲਮ ਹੈ ਜੀ, as a Punjabi I think ਸਾਰੇ ਜਾਣੇ ਜੇ ਇੱਕ ਇੱਕ ਵਾਰੀ ਜਾ ਕੇ ਦੇਖ ਆਉਂਗੇ ਤਾਂ ਪੂਰੀ ਸਾਡੀ ਇੰਡਸਟਰੀ ਉੱਤੇ ਉੱਠਦੀ ਹੈਗੀ ਆ। ਤੇ ਬਾਕੀ ਸਾਡੀ ਫਿਲਮ ਹੈ ਜੀ, ਤੁਹਾਡਾ ਮਨੋਰੰਜਨ ਪੂਰਾ ਕਰੂਗੀ, ਪੈਸਾ ਵਸੂਲ ਹੈ ਜੀ। ਸੋ don't worry, ਤੁਸੀਂ ਜਾਓ, ਦੇਖਿਓ ਤੇ ਆਨੰਦ ਮਾਣ ਕੇ ਵਾਪਸ ਆਉਂਗੇ।
Thank you sir.
Thank you ਜੀ।